ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਅੰਮ੍ਰਿਤ ਦੇ ਕੋਲ। ਤੇ ਇਸ ਘਰੋਂ ਪਸ਼ੂ ਜਿਹੜੇ ਆ ਦੋਸਤੋ, ਆਪਾਂ ਪਹਿਲਾਂ ਵੀ ਤੁਹਾਨੂੰ ਕਾਫੀ ਵੀਡੀਓ ਜਿਹੜੀਆਂ ਦਿਖਾਈਆਂ ਨੇ, ਇਸ ਘਰੋਂ ਪਸ਼ੂ ਦਿਖਾਉਂਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਚਾਰ ਨਗ ਹੋਣਗੇ, ਜਿਨ੍ਹਾਂ ਦੇ ਵਿੱਚੋਂ ਇੱਕ ਬਿਲਕੁਲ ਤੋਕੜ ਗੱਭਣ ਜਿਹੜੀ ਆ ਇਹ ਮੱਝ ਦਿਖਾਵਾਂਗੇ, ਠੀਕ ਹੈ ਜੀ। ਚੈੱਕ ਪਾਸ ਆ, ਗੱਭਣ ਚੈੱਕ ਪਾਸ ਆ ਤੇ ਤਿੰਨ ਵਹਿੜਾਂ ਨੇ, ਠੀਕ ਹੈ ਜੀ। ਦੋ ਵਹਿੜਾਂ ਤਾਜ਼ੀਆਂ ਸੂਈਆਂ ਨੇ। ਪੂਰੀ ਡਿਟੇਲ ਜਿਹੜੀ ਆ ਵੀਰ ਅੰਮ੍ਰਿਤ ਤੋਂ ਲੈ ਲਾਂਗੇ ਆਪਾਂ। ਅੱਜ 31 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 8:30 ਵਜੇ ਮਾਰਨਿੰਗ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਅੰਮ੍ਰਿਤ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਅੰਮ੍ਰਿਤ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਹੋ?
ਬਹੁਤ ਵਧੀਆ ਭਰਾ ਜੀ।
ਠੀਕ ਹੈ ਅੰਮ੍ਰਿਤ ਬਾਈ, ਪਸ਼ੂ ਚਾਰ ਵਿਕਾਊ ਅੱਜ?
ਹਾਂਜੀ ਹਾਂਜੀ ਵੀਰ ਜੀ, ਚਾਰ, ਇੱਕ ਮੱਝ, ਦੋ ਗਾਵਾਂ ਦੀਆਂ ਸੂਈਆਂ ਤੇ ਇੱਕ ਜਿਹੜੀ ਤੋਕੜ ਮੰਨ ਕੇ ਚੱਲੋ ਤੁਸੀਂ।
ਤਿੰਨ ਗਾਵਾਂ ਜੀ, ਇੱਕ ਤੋਕੜ ਹੈ ਜੀ, ਠੀਕ ਆ।
ਹਾਂ, ਵੱਡੀ ਵੱਡੀ।
ਬਾਕੀ ਦੋ ਸੱਜਰ ਹੀ ਆ,
ਹਾਂਜੀ ਹਾਂਜੀ, ਤਾਜ਼ੀਆਂ। ਇੱਕ ਮਗਰ ਵੱਛੀ ਬਹੁਤ ਜ਼ਿਆਦਾ ਟੌਪ ਦੀ ਐ ਸ਼ਹਿਰੋਂ ਪਰਲੇ ਬੰਨੇ ਦੀ।
ਠੀਕ ਹੈ, ਬੱਚੇ ਨਾਲ। ਹਾਂ ਲਓ ਜੀ, ਦੋ ਤਾਜ਼ੀਆਂ ਤੁਹਾਨੂੰ ਵਹਿੜਾਂ ਦਿਖਾ ਦਾਂਗੇ। ਬਿਲਕੁਲ ਸਟੈਪ ਬਾਏ ਸਟੈਪ ਜਿਹੜੀ ਆਪਾਂ ਇਨਫੋਰਮੇਸ਼ਨ ਲੈ ਲਾਂਗੇ। ਇੱਧਰੋਂ ਕਰੀਏ ਸਟਾਰਟ, ਮੱਝ ਤੋਂ ਸਟਾਰਟ ਕਰੀਏ ਜੀ।
ਹਾਂਜੀ, ਮੱਝ ਤੋਂ।
ਤੇ ਅੰਮ੍ਰਿਤ ਭਾਈ, ਕੀ ਇਨਫੋਰਮੇਸ਼ਨ ਹੈ ਇਹਦੀ, ਕੀ ਡਿਟੇਲ ਹੈ ਮੱਝ ਦੀ?
ਵੀਰ ਜੀ, ਇਹਦੇ ਥੱਲੇ ਦੁੱਧ ਹੋਊਗਾ 6 ਕਿਲੋ, 5 ਕਿਲੋ ਪੱਕਾ ਹੋਊਗਾ।
ਅੱਛਾ ਜੀ, 5 ਕਿਲੋ ਪੱਕਾ ਦੁੱਧ।
ਹਾਂਜੀ, ਐ ਚਵਾ ਚੂ ਦੀ ਇੱਕ ਨੰਬਰ ਹੋਊਗੀ।
ਹਾਂ ਤੇ ਹਾਂ ਹਾਂ ਹੂੰ
ਤੇ 4 ਮਹੀਨਿਆਂ ਦੀ ਚੈੱਕ ਕਰਾਤੀ ਆਪਾਂ ਡਾਕਟਰ ਤੋਂ। ਕੱਲ ਠੰਡਾ ਟੀਕਾ ਵੀ ਲਾਤਾ। ਕੋਈ ਵੀ ਵੀਰ ਆਪਦੀ ਜੇ ਤਸੱਲੀ ਤੇ ਆਪਣੀ ਤੇ ਖੜ ਸਕਦਾ, ਠੀਕ ਹੈ, ਨਹੀਂ ਤੇ ਆਪਦਾ ਡਾਕਟਰ ਲਿਆ ਕੇ ਕੋਈ ਚੈੱਕ ਕਰਾ ਲੇ।
ਤੀਜੇ ਸੂਬੇ ਲਈ ਗੱਭਣ ਕਿ ਚੌਥੇ ਲਈ?
ਤੀਜੇ ਦੀ ਵੀਰ ਜੀ, ਥੋੜਾ ਸਿੰਘ ਥੋੜਾ ਵੱਡਾ ਲਈ।
ਤੀਜੇ ਸੂਬੇ ਲਈ ਗੱਭਣ ਆ ਤੇ 5 ਕਿਲੋ ਵੀਰਾਂ ਦਾ ਪੱਕਾ ਦੁੱਧ ਆ, ਠੀਕ ਹੈ ਜੀ। ਤੇ 4 ਮਹੀਨੇ ਦੀ ਗੱਭਣ ਚੈੱਕ ਪਾਸ ਆ, ਠੰਡਾ ਟੀਕਾ ਮਤਲਬ ਕਿ ਲਵਾਤਾ ਹੈ, ਠੀਕ ਹੈ। ਬਾਕੀ ਗੱਭਣ ਚੈੱਕ ਪਾਸ ਆ। ਸੋ ਕੋਈ ਵੀਰ ਖਰੀਦਦਾਰ ਆਪਦੀ ਤਸੱਲੀ ਕਰਨਾ ਚਾਹੁੰਦਾ ਤੇ ਡਾਕਟਰ ਸਾਹਿਬ ਨਾਲ ਤੁਸੀਂ ਸੰਪਰਕ ਕਰ ਲਿਓ, ਆਪਦੀ ਤਸੱਲੀ ਆ, ਆਪ ਵੀ ਆਪਣੇ ਹੱਥੀਂ ਕਰਵਾ ਸਕਦੇ ਹੋ। ਬਿਲਕੁਲ ਚਾਰੇ ਥਣ ਵਰਦੇ ਪੂਰੇ ਚੰਗੇ।
ਵੀਰ ਜੀ, ਇੱਕ ਧਾਰ ਦਾ ਵੀ ਨਾ ਫਰਕ ਹੋਊ, ਲੀਟਰ ਨਾਲ ਲੀਟਰ ਚੋਲੇ ਕੋਈ।
ਠੀਕ ਹੈ ਅੰਮ੍ਰਿਤ ਵੀਰੇ, ਦਿਖਾ ਦਈਏ ਖੋਲ ਕੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਠੰਡੀ ਧੀਰੀ ਜੀ।
ਸੋ ਤੀਜੇ ਸੂਬੇ ਲਈ ਗੱਭਣ ਆ ਭਰਾਵੋ, ਹੁਣ ਪ੍ਰੈਜ਼ੈਂਟ ਟਾਈਮ ਦੇ ਵਿੱਚ ਦੂਜੇ ਸੂਬੇ ਦੇ ਵਿੱਚ ਚੱਲਣ ਡਈ ਆ। ਸੋ ਦੂਜੇ ਸੂਬੇ ਦੇ ਵਿੱਚ ਤੋਕੜ ਗੱਭਣ ਆ, ਠੀਕ ਹੈ। ਜਿਹੜੇ ਵੀਰ ਅੱਗੇ ਤੋਕੜ ਗੱਭਣ ਪਸ਼ੂ ਖਰੀਦਣਾ ਚਾਹੁੰਦੇ ਹੋ, ਰੇਟ ਪੜਤਾ ਵੀ ਪੁੱਛਾਂਗੇ ਆਪਾਂ। ਬਾਕੀ ਮੂੰਹ ਮੱਥਾ, ਫੇਸ ਕੁਆਲਿਟੀ ਆ ਵੇਖੋ ਜੀ। ਸਰੀਰਕ ਢਾਂਚਾ ਜਿਹੜਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਕਾਊਂਟ ਕਰ ਲਿਓ ਤੇ ਪਿੱਠ ਪੁੜੇ ਦੀ ਕਾਫੀ ਵਧੀਆ, ਠੀਕ ਹੈ ਜੀ, ਭਾਰੀ ਆ, ਬਿਲਕੁਲ ਵਜਨ ਵਾਲੀ ਆ।
ਉਹ ਵੀ ਠੰਡੀ ਧੀਰੀ ਆ,
ਲਓ ਜੀ,
ਉਹੋ ਜੀ ਨਹੀਂ।
ਆ ਦੇਖੋ, ਠੀਕ ਆ। ਬਾਕੀ ਤਸੱਲੀ ਆ ਕਿਸੇ ਵੀਰ ਖਰੀਦਦਾਰ ਨੇ ਕਰਨੀ, ਆਪਦੀ ਦੋ ਟਾਈਮ ਚਵਾਈ ਕਰ ਲਏ, ਕੋਈ ਇੱਕ ਟਾਈਮ ਚਵਾਈ ਕਰ ਲੇ। ਤੇ ਗੱਭਣ ਜਿਹੜੀ ਆ ਦੋਸਤੋ 100% ਹੈਗੀ ਆ, ਬਾਕੀ ਵੈਰੀਫਾਈ ਕਰ ਲਈ ਆ, ਆਪਦੇ ਹੱਥੀਂ ਜਿਹੜੀ ਤਸੱਲੀ ਇਹਨੇ ਕਰ ਲਈ ਆ ਵੀਰ ਨੇ। ਸੋ ਜਿਹਨੇ ਖਰੀਦਦਾਰ ਨੇ ਖਰੀਦਣੀ, ਆਪਦੀ ਤਸੱਲੀ ਤੁਸੀਂ ਆਪ ਵੀ ਕਰ ਲਿਓ, ਠੀਕ ਆ।
ਮੇਰਾ ਆਪਦਾ ਡਾਕਟਰ ਲੈ ਕੇ ਚੈੱਕ ਕਰਾ ਸਕਦਾ ਵੀਰ ਕੋਈ।
ਬਿਲਕੁਲ ਜੀ ਬਿਲਕੁਲ।
ਤੇ ਆਹ ਮੱਝ ਆ ਦੋਸਤੋ, ਠੀਕ ਆ। ਬਾਕੀ ਥਣ ਥੁਣ ਤੁਹਾਨੂੰ ਵਿਖਾਉਣੇ ਆ, ਵੇਖੋ। ਚਵਾਈ ਕਦੋਂ ਕੀਤੀ ਆ?
ਵੀਰ ਜੀ ਚਵਾਈ ਮਤਲਬ ਰਾਤ ਨੂੰ ਸਵੇਰੇ ਕੀਤੀ ਆਪਾਂ ਤੇ ਹੁਣ ਦੋਵੇਂ ਟਾਈਮ ਤੋਂ ਮਿਲਦਾ।
ਇੱਕ ਟਾਈਮ ਮਿਲਦੀ? ਦੋਨੋਂ ਟਾਈਮ ਮਿਲਦੀ ਹੈ?
ਬਹੁਤ ਜ਼ਿਆਦਾ ਵਧੀਆ, ਮਤਲਬ ਲੇਵੇ ਦੀ ਵਧੀਆ ਤਾਂ ਮੈਂ ਸਾਰਾ ਕੋਈ ਕਿਸੇ ਬੰਨੋਂ ਪਾਈ ਨਹੀਂ ਮੈਂ।
ਅੱਛਾ ਅੱਛਾ।
ਥੋੜਾ ਲੰਮਾ ਸਾਰਾ ਰਾਤ ਵੀ ਧਾਰ ਦਾ ਨਾ ਫਰਕ ਉਹ ਲੀਟਰ ਨਾਲ ਚੋਲੇ ਬਣਾ, ਕਿਉਂਕਿ ਅਗਲੇ ਨੇ।
ਹੂੰ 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 ਹੂੰ। ਮਗਰਲੇ ਥਣ ਥੋੜੇ ਲੰਮੇ ਰੱਖਦੀ ਆ, ਬਾਕੀ ਫਰਕ ਨਹੀਂ ਹੈਗਾ ਹਨਾ ਚਵਾਈ ਦੇ ਵਿੱਚ।
ਹਾਂਜੀ ਹਾਂਜੀ, ਇੱਕ ਧਾਰ ਦਾ ਨਾ ਫਰਕ ਹੋ।
ਅਮਰਤ ਮੁੱਲ ਕਿੰਨਾ ਦਾ?
ਮੁੱਲ ਵੀਰ ਜੀ ਤੁਹਾਨੂੰ ਪਤਾ ਇਹਦਾ 55 ਕਰ ਲਈਏ, 50 ਵੀ 48 ਚ ਮਾਨਤਾਨ ਕਰਾਂ।
ਹਾਂ, 48 ਚੋਂ।
ਹਾਂ
ਠੀਕ ਹੈ, ਖੁੱਲ੍ਹਾ ਹੀ ਹੋ ਜਾਊਗਾ ਫਿਰ।
ਕੋਈ ਗੱਲ ਨਹੀਂ ਵੀਰ ਜੀ।
ਹਾਂ ਹਾਂ, ਦੱਸੋਗੇ ਕਿ ਵੈਸੇ ਹੀ ਫਿਰ ਫੋਨ 'ਤੇ ਹੋ ਜੂ?
ਹਾਂ ਖੁਸ਼ 45 ਦੀ ਦੇ ਦਾਂਗੇ ਯਾਰ। ਹਾਂ ਹਾਂ, ਛੋੜ ਹੀ ਕਰਾਂਗੇ ਉਸ ਦਾ।
45,000 ਦੀ। ਠੀਕ ਆ, 45,000 ਦੀ ਜਿਹੜੀ ਦੋਸਤੋ ਦੇ ਲੈ ਹੋ ਜਾਊਗੀ, ਠੀਕ ਆ। ਤੇ 4 ਮਹੀਨੇ ਦੀ ਗੱਭਣ ਆ, ਕੋਈ 6 ਮਹੀਨੇ ਅੱਗੇ ਸਾਂਭਣੀ ਪੈਣੀ ਆ। ਬਾਕੀ ਦੁੱਧ ਵੀ 5 ਕਿਲੋ ਹੈਗਾ। ਇਸ ਤੋਂ ਬਾਅਦ ਇੱਕ ਫੁੱਲ ਵੱਡੇ ਸਾਈਜ਼ ਦੇ ਵਿੱਚ ਤੁਹਾਨੂੰ ਇਹ HF ਵੈੜ ਦਿਖਾ ਦਿੰਦੇ।
ਧਾਰ ਤੇ ਮਿਲਦੀ ਰਹੀ ਆਪਣੇ ਤੋਂ, ਪਹਾੜਾ ਲੈਂਦੀ ਧਾਰ ਤੇ ਮਿਲੂ ਮੱਝ, ਇਹ ਵੀ ਗਰੰਟੀ।
ਧਾਰ ਤੇ ਆ।
ਹਾਂਜੀ, ਆਪਣੇ ਤੋਂ ਹਜੇ ਮੈਂ ਕੀਤਾ ਮੈਂ ਹਾਂ ਉਪਰਾ ਉਦਾਂ ਮਈਆਂ ਚੋਂ ਆਈ, ਤੁਹਾਨੂੰ ਪਤਾ ਦਿਹਾੜੀ ਡੰਗ ਡੰਗਰ ਕਰ ਜਾਂਦਾ, ਧਾਰ ਲੈਂਦੀ ਆ ਪਸਮ ਆਪੂ ਤੋਂ ਅੰਦਰੋਂ।
ਹੂੰ ਹੂੰ ਹੂੰ। ਠੀਕ ਆ। ਆ ਦੂਜੇ ਨੰਬਰ ਤੇ ਆ ਵੈੜ ਆ ਗਈ ਆਪਣੇ ਕੋਲ।
ਹਾਂਜੀ
ਇਹ ਤੋਂ ਗੱਭਣ ਹੈ ਕਿ ਤੋਕੜ ਆ ਜੀ?
ਵੀਰ ਜੀ, ਤੋਕੜ ਵੇਖ ਲਓ, ਗੱਬਣ ਦੱਸਿਆ ਮੈਂ, ਆਪਾਂ ਚੈੱਕ ਨਹੀਂ ਕਰਾਈ ਐਵੇਂ ਤੁਹਾਨੂੰ ਮੈਂ ਆਖਾਂ ਤੁਹਾਨੂੰ ਉਹ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਗਾਂ, ਥੋੜਾ ਜਿਹਾ ਬੁਖਾਰ ਹੋਣ ਕਾਰਨ ਰਹਿ ਗਈ ਗਾਂ।
ਹੂੰ ਹੂੰ। ਅੱਛਾ ਅੱਛਾ।
ਹਾਂਜੀ ਹਾਂਜੀ, ਭਾਈ ਥੋੜੇ ਚਿਰ ਦੀ ਤਾਂ ਨਹੀਂ ਚੈੱਕ ਕਰਾਈ, 2 ਮਹੀਨਿਆਂ ਦੀ, ਤੁਹਾਨੂੰ ਪਤਾ 3 ਕੁ ਮਹੀਨਿਆਂ ਡੰਗਰ ਸੌਖਾ ਵਧੀਆ ਚੈੱਕ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ ਹਾਜ਼ਰ ਹੈ ਜੀ?
ਵੀਰ ਜੀ ਇਹਦੇ ਥੱਲੇ ਦੁੱਧ ਉਦੋਂ ਤੇ 13-14 ਕਿਲੋ ਹੀ, ਹੁਣ 11-12 ਕਿਲੋ ਦੁੱਧ ਖੁੱਲਾ ਹੋਊਗਾ।
ਦੂਜੇ ਸੂਬੇ ਚ ਹੋਊਗੀ ਚੱਲਣ ਡਈ?
ਆਹ ਤੀਜੇ ਮੰਨ ਕੇ ਚੱਲੋ, ਦੂਜੇ ਮੰਨ ਕੇ ਚੱਲੋ ਵੀਰ ਜੀ।
ਠੀਕ ਆ।
ਹਾਂਜੀ
ਸੋ ਦੂਜਾ ਸੂਆ ਮੰਨ ਲਓ ਭਰਾਵੋ, ਕੋਈ ਵੀਰ ਤੀਜਾ ਸੂਆ ਸਮਝ ਲੇ। ਤੇ ਦੁੱਧ 12 ਕਿਲੋ ਚਵਾ ਦਾਂਗੇ?
ਵੀਰ ਜੀ ਆਰਾਮ ਨੇ।
12 ਕਿਲੋ। ਇੱਕ ਥਣੋਂ ਤੇਲ ਆ, ਉਹ ਉਲਟ ਬਹਿਣੀ ਵਾਲਾ ਅਗਲਾ ਕਿ ਪਿਛਲਾ?
ਹਾਂਜੀ ਹਾਂਜੀ, ਉਹ ਪਰਲਾ ਪਰਲਾ।
ਪਰਲਾ ਮਗਰਲਾ ਜੀ ਹੈ ਨਾ, ਪਿਛਲਾ
ਹਾਂ ਆਹ ਜਿਹੜਾ ਆ ਵੀ ਆ ਜਿਹੜਾ ਧਾਰ ਵੀ ਆਉਂਦੀ ਆ ਵੇ, ਛਿੱਡੀਆਂ ਜਿਹੀਆਂ ਆਉਂਦੀਆਂ, ਦੁੱਧ ਵੀ ਆਉਂਦਾ ਵੇ ਆਵੇ ਦੂਜਿਆਂ ਥਾਣਾ ਨੂੰ ਕਿਉਂ ਇੱਕੋ ਜਿਹਾ ਭਰਾ ਵੇਖੋ,
ਆ ਜਿਹੜਾ ਆ ਛਿੱਡੀਆਂ ਜਿਹੀਆਂ ਆਉਂਦੀਆਂ ਤੇ ਚੱਲਦਾ ਹੈਗਾ ਵੈਸੇ। ਇੱਕ ਥਣੋਂ ਦੋਸਤੋ ਤਿਲ ਸਮਝ ਲਿਓ, ਬਾਕੀ ਧਾਰਾਂ ਉਹਦੇ ਚ ਆਉਂਦੀਆਂ, ਛਿੱਡੀਆਂ ਜਿਹੀਆਂ ਆਉਂਦੀਆਂ, ਠੀਕ ਆ।
ਵੇਖੋ ਜਵਾਬ ਬਹੁਤ ਜ਼ਿਆਦਾ ਗਾ
ਤੇ ਥਣ ਥੁਣ ਪੂਰੇ ਗਿੜਦੇ ਆ ਵੈਸੇ, ਤਿੰਨ ਥਣ ਪੂਰੇ ਚੱਲਦੇ ਆ, 12 ਕਿਲੋ ਦੁੱਧ ਆ ਤੇ ਵਹਿੜ ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਠੀਕ ਹੈ ਜੀ।
ਐ ਵਧੀਆ ਪੂਰੀ ਚਵਾ। ਜੇ ਵੀਰ ਜੀ ਚਾਰ ਥਣ ਹੁੰਦੇ ਵੈੜ 50,000 ਦੀ।
ਬਿਲਕੁਲ। ਤੇ ਅੱਗੇ ਮਤਲਬ ਕਿ ਬਣੀ ਆ, ਪਰ ਟਾਈਮ ਨਹੀਂ ਪਤਾ ਆਪਾਂ ਨੂੰ, ਹਨਾ।
ਨਹੀਂ ਵੀਰ ਜੀ, ਆਪਾਂ ਮਤਲਬ 2 ਮਹੀਨੇ ਹੋ ਗਏ ਆਂਦੇ ਤੇ, ਪਰ ਚੈੱਕ ਕਰਾਉਣੀ ਹੈ 3 ਮਹੀਨੇ ਚੈੱਕ ਕਰਾਉਣਾ, ਗਰਮੀ ਗੁਰਮੀ ਦਾ ਕਰਕੇ ਜੇ ਤੇ ਅਗਲੇ ਵੇਖ ਜੂ ਠੀਕ, ਅਗਲਾ ਚੈੱਕ ਕਰਾ ਲੇ, ਅਗਲੀ ਕਿਸਮਤ ਹੈ ਨਾ।
ਬਿਲਕੁਲ ਜੀ ਬਿਲਕੁਲ।
ਹਾਂ ਤੇ
ਦਾ ਅੰਮ੍ਰਿਤ ਵੀਰ ਖੁੱਲ ਗਏ। ਸੋ ਵੈੜ ਦੋਸਤੋ ਪੂਰੇ ਵੱਡੇ ਕੱਦ ਕਾਠ ਦੀ ਆ, ਠੀਕ ਆ। ਤੇ ਕੋਈ ਮਤਲਬ ਕਿ ਫੁੱਲ ਮਹਿੰਗੀ ਸੀਗੀ ਦੋਸਤੋ, ਪੂਰੀ ਕੋਸਟਲੀ ਵੈੜ ਸੀ। ਜੇਕਰ ਥਣ ਪੂਰਾ ਹੁੰਦਾ ਵਰਦਾ ਹੁੰਦਾ, ਠੀਕ ਆ, ਤੇ ਪੂਰੇ ਜ਼ੋਰ ਦੇ ਵਿੱਚ ਆ, ਫੁੱਲ ਵੱਡੀ ਵੈੜ, ਫਾਰਮ ਵਾਲੀ ਵੈੜ ਆ। ਸੋ ਜਿਹੜੇ ਵੀਰ ਨੇ ਅੱਜ 12 ਕਿਲੋ ਤੁਸੀਂ ਚਵਾਈ ਕਰੋਗੇ ਥੱਲਿਓਂ। ਬਾਕੀ ਗੱਭਣ ਚੈੱਕ ਪਾਸ ਦੀ ਗਰੰਟੀ ਨਹੀਂ ਗੀ, ਜੇਕਰ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਨਿਕਲ ਆਉਂਦੀ ਆ ਉਹ ਤੁਹਾਡੀ ਕਿਸਮਤ ਆ, ਠੀਕ ਆ। ਪਰ ਇਹ ਹੀ ਹੋਈ ਹੈ ਨਾ 100%।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਇਹ ਆਈ ਹੋਈ ਆ, ਠੀਕ ਆ। ਤੇ 12 ਕਿਲੋ ਦੁੱਧ ਆ, ਫੁੱਲ ਵੱਡੇ ਕੱਦ ਦੀ ਆ, ਠੀਕ ਆ।
ਵੇਖੋ ਮਗਰ ਕਿੰਨੀ ਯਾਰ, ਬੇਲ ਬੂਲ ਬਹੁਤ ਜ਼ਿਆਦੀ ਗਾਂ।
ਬੇਲ ਬੜੀ ਆ, ਕੱਦ ਬਹੁਤ ਉੱਚਾ। ਤੇ ਅੰਮ੍ਰਿਤ ਕੀ ਲੈਣ ਦੇਣ ਦਾ ਵੀਰੇ ਕੀ ਰਹੂਗਾ ਮੁੱਲ?
ਵੀਰ ਜੀ ਉਦੋਂ ਵੀ ਮੁੱਲ ਇਹਦਾ ਪਾਇਆ ਹੈ ਆਪਾਂ 30,000 ਰੁਪਏ, ਮੁੱਲ ਹੁਣ ਵੀ 30 ਆਪਾਂ 27 ਦੀ ਦੇਣੀ ਆ।
ਹਾਂ ਹਾਂ, 27,000 ਦੀ।
ਹਾਂ,
ਠੀਕ ਆ ਜੀ, 27,000 ਦੀ ਭਰਾਵੋ ਜਿਹੜੀ ਇਹ ਵੈੜ ਵੀਰਾਂ ਦਾ ਵੀ ਦੇ ਲਿਆ ਕਰਾਂਗੇ, 27,000 ਦੀ ਦਿੱਤੀ ਜਾਊਗੀ, ਛੋਟ ਛੂਟ ਹੋ ਜਾਊਗੀ ਵਿੱਚੋਂ, ਠੀਕ ਆ।
ਉਹਦੇ ਵਿੱਚੋਂ ਛੋਟ ਛੂਟ ਕਰ।
ਤੇ ਇਸ ਤੋਂ ਬਾਅਦ ਇੱਕ ਅਗਲੀ ਵੈੜ ਜਿਹੜੀ ਤੁਹਾਨੂੰ ਦਿਖਾਉਣੀ ਹੈ, ਇਹ ਸੂਈ ਸਵਾਈ ਹੈ, ਤਾਜ਼ੀ ਹੈ ਜੀ ਇਹ।
ਇਹ ਵੀਰ ਜੀ ਤਾਜ਼ੀ ਆ, ਮਗਰ ਵੱਛੀ ਐਰ ਸ਼ਹਿਰ ਦੀ ਬਹੁਤ ਜ਼ਿਆਦਾ ਵਧੀਆ ਵੇਖੋ।
ਆਹ ਮਗਰ ਵੱਛੀ ਵਿਖਾ ਦਈਏ,
ਵੱਛੀ 10,000 ਰੁਪਏ ਦੀ ਵੱਛੀ ਆ,
ਆਹ ਮਗਰ ਐਰ ਸ਼ਹਿਰ ਦੀ ਵੱਛੀ ਹੈ।
ਬਹੁਤ ਜ਼ਿਆਦੀ ਵੱਛੀ, ਨੱਕ ਬੂਥੀ ਵੇਖੋ ਕਿੱਡੀ ਪਤਲੀ
ਤੇ ਬਿਲਕੁਲ ਬਿਲਕੁਲ ਸਾਰੀ ਕੁਆਲਿਟੀ ਹੈਗੀ,
ਐ ਪੂਰੀ ਨਸਲ ਚੰਗੀ।
ਠੀਕ ਆ। ਸੂਆ ਕਿੰਨਵਾਂ ਸੂਈ ਹੈ?
ਵੀਰ ਜੀ ਤੀਜਾ।
ਤੀਜਾ, ਤੀਜਾ ਸੂਆ ਸੂਈ। ਦਿਨ ਕਿੰਨੇ ਅੰਮ੍ਰਿਤ ਹੋ ਗਏ ਨੂੰ?
ਇਹਨੂੰ ਸੂਈ ਨੂੰ ਵੀਰ ਅੱਜ ਹਫਤਾ ਹੋ ਗਿਆ ਨਾ।
ਇੱਕ ਹਫਤਾ ਹੁਣ, ਬਲਕਿ ਦੋ।
ਹਾਂ, ਆਪਣੇ ਤੋਂ ਬੋਲਾ ਬਣਦਾ ਹੈ ਪਰਸੋਂ ਚੌਥ ਦਾ, ਤੁਸੀਂ ਹਫਤਾ ਮੰਨ ਕੇ ਚਲੋ, ਤੁਹਾਨੂੰ ਪਤਾ ਪੰਜਾਂ ਦਿਨਾਂ ਦਾ ਬੋਲਾ ਬਣਦਾ ਹੀ ਰਹਿੰਦਾ, ਹਫਤਾ ਮੰਨ ਕੇ ਚਲੋ।
ਹੂੰ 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 ਕਿੰਨਾ ਕੁ ਚਵਾ ਦਾਂਗਾ ਹੁਣ?
ਹੁਣ ਵੀਰ ਜੀ ਇਸ ਲਈ 11-12 ਕਿਲੋ ਬੋਲਾ ਹੀ ਆ।
11 12,
ਹਾਂ, ਬੋਲਾ ਮੰਨ ਕੇ ਚੱਲੇ, ਦੁੱਧ ਮੰਨ ਕੇ ਚੱਲੇ, ਹਫਤਾ ਹੋ ਗਿਆ।
ਇੱਕ ਹਫਤਾ ਹੋ ਗਿਆ। ਕੋਈ 11 ਕਿਲੋ,
16-17 ਕਿਲੋ ਦੁੱਧ ਆਰਾਮ ਨਾਲ ਦਊਗਾ, ਲੇਵੇ ਲੂਵੇ ਦੀ ਬਹੁਤ ਜ਼ਿਆਦਾ ਖੁੱਲੀ,
ਠੀਕ ਆ, ਕੋਈ 11 ਕਿਲੋ ਬੌਲਾ ਵੀਰ ਮੰਨ ਸਕਦਾ, ਬੌਲਾ ਮੰਨ ਲਏ ਜਾਂ ਦੁੱਧ ਤੇ ਵੀ ਹਜੇ ਪਸ਼ੂ ਜਸਟ ਆਇਆ ਹੀ ਆ, ਕੋਈ ਪੰਜਵੇਂ ਛੇਵੇਂ ਦਿਨ ਦੇ ਵਿੱਚ ਆ, ਠੀਕ ਆ। ਤੇ ਥਣ ਥੁਣ ਦਾ ਤੁਸੀਂ ਵੇਖੋ।
ਬਹੁਤ ਜ਼ਿਆਦਾ, ਮਤਲਬ ਚਵਾ ਚੂ ਨੂੰ ਗਾਂ ਬਹੁਤ ਵਧੀਆ। ਬੱਚਾ ਲਾ ਕੇ ਵਿਖਾਉਣੇ ਇੱਕ ਆਪਾਂ।
ਬੱਚਾ ਲਾ ਕੇ ਚਵਾਈ ਜਿਹੜੀ ਆ ਦੋਸਤੋ ਕਰਕੇ ਧਾਰਾਂ ਮਾਰ ਕੇ ਜ਼ਰੂਰ ਦਿਖਾਈਆਂ ਜਾਣਗੀਆਂ। ਸੋ ਹਾਈਟ ਬੇਸ਼ੱਕ ਮੀਡੀਅਮ ਹਾਈਟ ਆ, ਪਰ ਰੰਗ ਢੰਗ ਜਿਹੜਾ ਬਹੁਤ ਵਧੀਆ ਹੈਗਾ। ਥਣ ਲੇਵੇ ਦੀ ਬੜੀ ਸਾਫ਼ ਪੂਰੀ ਖਬਰਦਾਰ ਵੇਖੋ ਜੀ, ਠੀਕ ਹੈ ਜੀ।
ਜਿਹੜੇ ਹਿਸਾਬ ਨਾਲ ਲੇਵਾ ਦੁੱਧ ਤੇ ਬੜਾ 20 ਕਿਲੋ ਕੱਢ ਜੇ, ਪਰ 16-17 ਕਿਲੋ ਤੇ ਆਰਾਮ ਨਾਲ ਚਵਾਊਗੀ ਨਾ।
ਹਾਂਜੀ ਹਾਂਜੀ ਹਾਂਜੀ, ਇਹਨੂੰ ਅੰਮ੍ਰਿਤ ਘੁਮਾ ਕੇ ਐਨੂੰ ਡੱਕ ਲਿਓ ਪਿੱਛੇ, ਠੀਕ ਹੈ ਜੀ, ਮੋੜ ਦਈਏ।
ਆਹ ਚੱਕਰ
ਥਣ ਲੇਵਾ ਦੋਸਤੋ ਬਹੁਤ ਖੂਬਸੂਰਤ ਆ, ਠੀਕ ਹੈ ਜੀ। ਮੁੱਠੀ ਮੱਠੀ ਵਾਲਾ ਥਣ ਆ, ਤੁਹਾਨੂੰ ਦਿਖਾਉਣੇ ਆ, ਵੇਖੋ, ਠੀਕ ਹੈ।
ਭਰਾ ਵੀ ਮਤਲਬ ਵੇਖੋ ਐ ਸਵਾਦ।
ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ ਦੋਸਤੋ, ਕੋਈ ਸ਼ੱਕ ਨਹੀਂ, ਠੀਕ ਆ। ਸੋ ਜ਼ਰੂਰ ਤੁਸੀਂ ਸੌਦਾ ਕਰ ਲਿਓ। 38 ਥਣ ਦਾ ਸਾਈਜ਼ ਵੇਖੋ, ਪੂਰਾ ਸਾਈਜ਼ ਚੰਗਾ ਹੈਗਾ ਦੋਸਤੋ, ਮੁੱਠੀ ਵਾਲਾ, ਹਾਥੀ ਚੁਵਾਈ ਵਾਲਾ ਥਣ ਆ। ਤੇ ਆਰ ਸ਼ਹਿਰ ਦੀ ਮਗਰ ਵੱਛੀ ਆ।
ਹਾਂ ਵੇਖੋ ਭਰਾ, ਉਂਗਲ ਨਾਲੋਂ ਮੋਟੀ ਧਾਰ ਜਾਏ।
ਠੀਕ ਹੈ ਜੀ, ਠੀਕ ਹੈ। ਚਵਾ ਚਬੂ ਜਿਹੜਾ ਦੋਸਤੋ ਇੱਕ ਨੰਬਰ ਆ, ਠੀਕ ਆ, ਪੋਲੀ ਚਵਾਈ ਆ ਤੇ ਕੋਈ ਵੀਰ ਕੋਈ ਲੇਡੀਜ਼ ਬੜੇ ਆਰਾਮ ਨਾਲ ਤੁਸੀਂ ਜਿਹੜੀ ਚਵਾਈ ਕਰ ਸਕਦੇ ਹੋ।
ਬਹੁਤ ਜ਼ਿਆਦਾ ਜਵਾਨ।
ਬਿਲਕੁਲ ਤਾਜੀ ਸੂਈ ਸਵਾਈ 6 ਦਿਨਾਂ ਦੇ ਵਿੱਚ। ਰੇਟ ਮੁੱਲ ਪੁੱਛ ਲੈਂਦੇ ਆਪਾਂ ਬਾਈ ਅੰਮ੍ਰਿਤ ਤੋਂ। ਮੁੱਲ ਕਿੰਨਾ ਅੰਮ੍ਰਿਤ ਬਾਈ ਕਰਦੇ ਆ ਇਹਦਾ ਲੈਣ ਦੇਣ?
ਮੁੱਲ ਵੀਰ ਭਾਵੇਂ 45 ਕਰ ਲਓ ਹੈਂ, ਤਾਂ ਵੀ ਚੱਲਦਾ।
ਹਾਂ ਹਾਂ ਹਾਂ,
ਇਹ 38,000 ਦੀ ਦੇ ਦਈਏ।
38 ਦੀ,
ਹਾਂ, ਉਹ ਚੋਂ ਕਰਾਂ ਮਾਨਤਾਨ, ਕੋਈ ਗੱਲ ਨਹੀਂ।
38 ਦੇ ਵਿੱਚੋਂ ਵੀ।
ਹਾਂ, ਬਹੁਤ ਜ਼ਿਆਦਾ ਮਤਲਬ 16-17 ਕਿਲੋ ਵਾਲੀ ਗਾਵਾਂ ਬੌਲਾ ਹੀ ਹੈ 12 ਕਿਲੋ ਵਾਲੀ।
ਠੀਕ ਹੈ ਭਰਾ। ਹਾਂ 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 ਹਾਂ, ਦੁੱਧ ਭਰ ਦੋ, 15 ਤੋਂ ਬਾਹਰ ਚੱਲਣਾ ਹੀ ਇਹਨੇ।
ਹਾਂ, ਤੇ ਆਰਾਮ ਨਾਲ ਵੀਰ ਜੀ, ਆਰਾਮ ਨਾਲ ਲੇਵਾ ਹੀ ਦੱਸਦਾ ਗਾਂ ਦਾ।
ਹਾਂ ਹਾਂ, ਆ ਜਦੋਂ ਚਵਾਈ ਪੂਰੀ ਹੋ ਜਾਂਦੀ ਹੈ,
ਘਰ ਵਾਲੇ ਆਂਦੇ ਮਤਲਬ 17 ਕਿਲੋ ਚੋਇਆ, ਤੁਸੀਂ ਇਹ 17 ਹੀ ਮੰਨ ਕੇ ਚੱਲੋ, ਵੱਧ ਵੀ ਚਵਾ ਸਕਦੀ, ਸੇਵਾ ਦਾ ਰਾਜੀ ਰੂਜੀ ਪੂਰੀ।
ਚਵਾਈ ਹੋ ਜੇ ਪੂਰੀ, ਲੇਵਾ ਨਿਚੋੜ ਦਿੰਦੀ ਹੈ।
ਐ ਵੀਰ ਝਾੜਦੀ ਪੂਰਾ ਐ, ਮਤਲਬ ਫਸੀ ਫਿਰਦੀ ਹੁਣ ਤੇ ਵੇਖੋ ਕਿੰਨੀ
ਠੀਕ ਹੈ, ਠੀਕ ਹੈ, ਠੀਕ ਹੈ। ਚਵਾ ਜਿਹੜਾ ਹਜੇ ਦੋਸਤੋ ਹੋਣਾ ਬਾਕੀ ਹੈ, ਠੀਕ ਆ।
ਥਣ ਵੇਖੋ ਕੱਢਿਆ।
ਤੇ ਆਹ ਥਣ ਤੁਹਾਨੂੰ ਵੇਖੋ ਪਸਮਾ ਤੋਂ ਬਾਅਦ। ਲਓ ਜੀ,
ਤੋਰੀਏ ਮੜੀ ਨਹੀਂ
ਬੱਚਾ ਛੱਡ ਕੇ ਬਾਕੀ ਚੌਂ ਥਣਾਂ ਦੀ ਜਿਹੜੀ ਦੋਸਤੋ ਧਾਰ ਮਾਰ ਕੇ ਤਸੱਲੀ ਜਿਹੜੀ ਆ ਕਰਵਾ ਦਿੰਦੇ ਆ। ਉਸ ਤੋਂ ਬਾਅਦ ਕਿਸੇ ਵੀਰ ਨੇ ਆਪ ਖਰੀਦਦਾਰੀ ਕਰਨੀ ਆ, ਕੋਈ ਇੱਕ ਟਾਈਮ ਦੋ ਟਾਈਮ ਤੁਸੀਂ ਚਵਾਈ ਜ਼ਰੂਰ ਕਰ ਸਕਦੇ ਹੋ, ਠੀਕ ਆ।
ਆਦੇ ਇੰਨਾ ਜ਼ਿਆਦਾ ਕੰਮ ਨਹੀਂ ਆਉਂਦੀ। ਆ ਵੇਖੋ ਇੰਨਾ ਕੁ ਫਰਕ ਜਦੋਂ ਜੀ ਉਹਦਾ ਪਤਾ ਨਹੀਂ ਲੱਗਦਾ ਵੀਰ ਜੀ, ਪਰ ਦੱਸਣ ਦਾ ਫਰਜ਼ ਆ।
ਲਓ ਜੀ। ਭੂਰ ਮਾਰਦਾ ਨਾਲ ਥੋੜੀ ਜਿਹੀ ਨਾ।
ਮਾੜਾ ਜਿਹਾ ਲਾਉਂਦਾ ਛਿੱਟਾ, ਮਤਲਬ ਚਾਰ ਕੁ ਧਾਰਾਂ ਔਖੀਆਂ ਆਉਣੀਆਂ, ਮੁੜ ਕੇ ਪੋਲਾ ਆ ਜਾਂਦਾ ਵੇ।
ਆਹੋ, ਠੀਕ ਆ, ਠੀਕ ਆ,
ਬਹੁਤ ਜ਼ਿਆਦਾ ਭਰਾ ਵਧੀਆ।
ਠੀਕ ਆ ਜੀ।
ਆ ਵੇ 10 ਦੀ ਮੋਟਰ ਹੀ ਜਿੱਦਾਂ ਚੱਲਦੀ ਹੈਂ। ਚਲੋ
ਲਓ ਜੀ, ਠੀਕ ਆ। ਥੋੜਾ ਜਿਹਾ ਜਿਹੜਾ ਦੋਸਤੋ ਭੂਰ ਜ਼ਰੂਰ ਮਾਰਦਾ, ਠੀਕ ਆ, ਮਗਰਲਾ ਥਣ। ਬਾਕੀ ਭਰਾ ਜਿਹੜਾ ਬਿਲਕੁਲ ਥੋੜੀ ਤਪਾਈ ਜ਼ਰੂਰ ਲੈਂਦਾ, ਬਾਕੀ ਖਾਲੀ ਬਰਾਬਰ ਹੁੰਦਾ, ਠੀਕ ਆ। ਦੁੱਧ ਪੂਰਾ ਥਣ ਦੇ ਵਿੱਚ। ਸੋ ਤਸੱਲੀ ਲਈ ਤੁਸੀਂ ਘਰ ਵਿਜ਼ਿਟ ਕਰਕੇ ਜਿਹੜੀ ਆ ਆਪਣੀ ਤਸੱਲੀ ਕਰ ਸਕਦੇ ਹੋ, ਠੀਕ ਆ। ਤੇ ਮੁੱਲ 35,000 ਜਿਹੜਾ ਲਾਸਟ ਲਿਆ ਤੇ ਉਹ 35,000, ਡਿਮਾਂਡ 40 ਆ ਇਸ ਬੈੜ ਦੀ, ਠੀਕ ਆ। ਤੇ ਬਾਕੀ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਚਾਰ ਨਗ ਜਿਹੜੇ ਹੈਗੇ ਆ, ਚਾਰ ਪਸ਼ੂ ਹੀ ਦਿਖਾਉਣੇ ਸੀਗੇ। ਸੋ ਜਿੰਨਾ ਦਿਖਾਇਆ ਗਿਆ, ਬਾਕੀ ਵੈਰੀਫਾਈ ਕਰਨ ਵਾਸਤੇ ਤੁਸੀਂ ਜਿਹੜਾ ਘਰੇ ਵਿਜ਼ਿਟ ਕਰ ਲਿਓ, ਠੀਕ ਆ। ਤੇ ਬਾਕੀ ਰੇਟ ਭਾਅ ਪੜਤਾ ਕੋਈ ਵੀ ਆਪਦੇ ਹਿਸਾਬ ਨਾਲ ਵੀ ਲਾ ਸਕਦੇ ਹੋ, ਪਰ ਉਸ ਤੋਂ ਪਹਿਲਾਂ ਆਪਦੀ ਤਸੱਲੀ ਜਿਹੜੀ ਆ ਜ਼ਰੂਰ ਕਰ ਲਿਓ, ਇੱਕ ਵਾਰੀ ਘਰੇ ਆਣ ਕੇ ਪਸ਼ੂ ਦੇਖ ਲਿਓ।
ਠੀਕ ਆ। ਅੰਮ੍ਰਿਤ ਬਾਈ, ਕੀ ਸੰਪਰਕ ਨੰਬਰ, ਇੱਕ ਆਪਣੇ ਫੋਨ ਨੰਬਰ ਜ਼ਰੂਰ ਦੱਸ ਦਈਏ।
ਆਪਣਾ 81464 5029, 87282429।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਅੰਮ੍ਰਿਤ, ਪਿੰਡ ਘੜਕਾ ਦੋਸਤੋ ਹੈਗਾ। ਖਾਸ ਵਿਜ਼ਿਟ ਤੁਸੀਂ ਕਰਨੀ ਹੈ, ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ।
ਥਣ ਥੂਣ ਵੇਖੋ ਵੈੜ ਨੇ ਕੱਢਿਆ ਨੂੰ।
ਠੀਕ ਆ। ਬਾਕੀ ਥਣਾਂ ਦੀ ਕੁਆਲਿਟੀ ਸਾਰਿਆਂ ਦੀ ਵਧੀਆ ਹੈ, ਚਵਾ ਚੰਗਾ। ਬਾਕੀ ਆਪਦੀ ਨਿਰਖ ਪਰਖ ਕਰਕੇ ਕੋਈ ਵੀਰ ਪਸ਼ੂ ਖਰੀਦ ਸਕਦਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।